ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਅਪੀਲ ਕਰਦੀ ਹਾਂ, ਅਸੀਂ ਪੰਜਾਬ ਬਾਰੇ ਸੋਚੀਏ, ਅਸੀਂ ਬੀਜੇਪੀ ਨੂੰ ਲੈ ਕੇ ਆਉਣਾ ਹੈ ਤਾਂ ਕਿ ਸਾਡਾ ਪੰਜਾਬ ਰੰਗਲਾ ਪੰਜਾਬ ਬਣੇ, ਅਸੀਂ ਇੱਥੇ ਡਿਵੈਲਪਮੈਂਟ ਕਰ ਸਕੀਏ। ਰਵਨੀਤ ਬਿੱਟੂ ਨੂੰ ਵੋਟ ਪਾ ਕੇ ਲੁਧਿਆਣੇ ਤੋਂ ਜਿਤਾਉਣ ਤਾਂ ਕਿ ਅਸੀਂ ਮੋਦੀ ਜੀ ਦੀ ਐਂਟਰੀ ਪੰਜਾਬ 'ਚ ਕਰੀਏ।
ਮੈਡਮ, ਕਿਸ ਤਰ੍ਹਾਂ ਦੇਖਦੇ ਹੋ ਕਿ ਅ, ਲੋਕ ਜਗ੍ਹਾ ਜਗ੍ਹਾ ਪ੍ਰਚਾਰ ਕਰ ਰਹੇ ਨੇ, ਵਿਰੋਧੀ ਪਾਰਟੀਆਂ ਅ, ਕਈ ਤਰ੍ਹਾਂ ਦੇ ਤੰਜ ਕੱਸ ਰਹੇ ਆ ਤੇ ਲੇਕਿਨ ਜੇ ਗੱਲ ਕਰੀਏ ਤਾਂ ਬਾਹਰਲੀਆਂ ਪਾਰਟੀਆਂ ਦਾ ਜਿਹੜਾ ਆਵਾਜ਼ ਜ਼ਿਆਦਾ ਵਾ, ਤੇ ਕਿਸ ਤਰ੍ਹਾਂ ਲੱਗਦਾ ਵੀ ਤੁਹਾਨੂੰ ਕਿੱਦਾਂ ਦਾ ਹੁੰਗਾਰਾ ਮਿਲੂਗਾ ਇਸ ਵਾਰ ਬੀਜੇਪੀ ਦਾ?
ਦੇਖੋ, ਜਿਹੜੇ ਲੋਕ ਬੁਰੀਆਂ ਚੀਜ਼ਾਂ ਨੂੰ ਆਵਾਜ਼ ਦਿੰਦੇ ਨੇ, ਉਹ ਤੇ ਹਮੇਸ਼ਾ ਉੱਚੀ ਹੋਏਗੀ। ਜਿਹੜੇ ਕੰਮ ਕਰਨ ਵਾਲੇ ਨੇ, ਉਹ ਸ਼ਾਂਤ ਸੁਭਾਅ ਨਾਲ ਕੰਮ ਕਰੀ ਜਾਣਗੇ।
ਕਿੱਦਾਂ ਦਾ ਪਿਆਰ ਮਿਲ ਰਿਹਾ? ਦੇਖੋ, ਲੋਕੀ ਲੇਡੀਜ਼ ਬਹੁਤ ਪਿਆਰ ਕਰ ਰਹੀਆਂ ਤੁਹਾਨੂੰ, ਜਿੱਦਾਂ ਜਾਂਦੇ
ਨਹੀਂ, ਦੇਖੋ, ਲੋਕ ਬਹੁਤ ਪਿਆਰ ਕਰਦੇ ਨੇ ਤੇ ਸਾਡੀ ਜ਼ਿੰਮੇਵਾਰੀ ਵੀ ਬਣਦੀ ਹੈ। ਅਸੀਂ ਪੰਜਾਬ ਨੂੰ ਸ਼ੁਰੂਆਤ ਲੁਧਿਆਣੇ ਤੇ ਕਰਾਂਗੇ। ਪੰਜਾਬ ਨੂੰ ਅਸੀਂ ਸੇਫ ਪਲੇਸ ਬਣਾਉਣਾ, ਇੱਥੇ ਇੰਡਸਟਰੀ ਬਣਾਉਣੀ ਹੈ। ਅਸੀਂ ਪੰਜਾਬ ਨੂੰ, ਜੋ ਪੰਜਾਬ ਪਿੱਛੇ ਰਹਿ ਗਿਆ, ਉਹਨੂੰ ਅੱਗੇ ਲੈ ਕੇ ਜਾਣਾ ਹੈ, ਕਿਉਂਕਿ ਸੈਂਟਰ 'ਚ ਬੀਜੇਪੀ ਆ ਰਹੀ ਹੈ। ਇਸ ਲਈ ਅਸੀਂ ਹੁਣ ਇੱਥੋਂ ਸ਼ੁਰੂਆਤ ਕਰਨੀ ਹੈ ਤੇ ਪੰਜਾਬ ਬਦਲਣਾ ਹੈ।
ਕੀ ਨਸ਼ੇ ਦੀ ਗੱਲ ਕਰਾਂਗੇ, ਸ਼ਹਿਰ ਵਿੱਚ ਨਸ਼ਾ ਬਹੁਤ ਹੈ, ਕੀ ਕਹਿਣਾ, ਲੁੱਟਾਂ ਖੋਹਾਂ ਬਹੁਤ ਹੋ ਰਹੀਆਂ ਸ਼ਹਿਰ ਦੇ ਵਿੱਚ।
ਦੇਖੋ, ਅਸੀਂ ਲੋਕ ਸਭਾ ਤੋਂ ਬਾਅਦ ਇੱਥੇ ਕਾਉਂਸਲਰ ਇਲੈਕਸ਼ਨ ਹੋਣਗੀਆਂ, ਕਾਉਂਸਲਰ ਤੋਂ ਬਾਅਦ ਐਮਐਲਏ ਇਲੈਕਸ਼ਨ। ਅਸੀਂ ਸਾਰਾ ਜਿੱਤ ਕੇ ਇੱਥੇ ਸਰਕਾਰ ਬਣਾਉਣੀ ਹੈ ਸਤਾਈ 'ਚ। ਸਰਕਾਰ ਬਣਦੇ ਹੀ ਸਾਰੀਆਂ ਨਸ਼ਾ ਵੀ ਖਤਮ ਹੋਏਗਾ, ਗੈਂਗਸਟਰ ਵੀ ਖਤਮ ਹੋਣਗੇ ਤੇ ਅਸੀਂ ਪੰਜਾਬ ਦਾ ਇੱਕ ਮਾਹੌਲ ਬਣਾ ਕੇ ਇੱਥੇ ਇੰਡਸਟਰੀ ਲਿਆਉਣੀ ਹੈ, ਇੱਥੇ ਰੋਜ਼ਗਾਰ ਬਣ ਲਿਆਵਾਂਗੇ। ਦੂਸਰੇ ਦੇਸ਼ਾਂ ਨਾਲ ਜਿਹੜੀ ਇੱਕ, ਦੇਖੋ, ਪਹਿਲੇ ਤਾਂ ਇੱਕ ਮਾਹੌਲ ਬਣੇਗਾ ਤਦ ਹੀ ਇੰਡਸਟਰੀ ਆਏਗੀ ਇੱਥੇ। ਜਿਹੜੀ ਇੱਥੇ ਬਾਹਰ ਜਾ ਰਹੀ, ਉਹਨੂੰ ਵੀ ਵਾਪਸ ਲੈ ਕੇ ਆਵਾਂਗੇ। ਅਸੀਂ ਪੰਜਾਬ ਨੂੰ ਆਪ ਇੱਕ ਸਟੇਟ ਬਣਾਉਣਾ ਹੈ। ਹੁਣ ਯੂਪੀ ਜਿਵੇਂ ਦਾ ਖਤਮ ਕਰ ਸਕਦਾ, ਅਸੀਂ ਕਿਉਂ ਨਹੀਂ? ਨੀਅਤ ਹੈ, ਸਭ ਕੁਝ ਕਰ ਸਕਦਾ ਹੈ ਬੰਦਾ।
ਹਾਂਜੀ, ਮੈਂ ਤਾਂ ਬਹੁਤ ਅੱਜ ਖੁਸ਼ ਹਾਂ ਕਿ ਆਪਣੇ ਰਵਨੀਤ ਸਿੰਘ ਬਿੱਟੂ ਜੀ ਦੀ ਵਾਈਫ ਅਨੁਪਮਾ ਮੈਮ ਅੱਜ ਸਾਡੇ ਆਫਿਸ ਪਹੁੰਚੇ ਨੇ, ਬੰਧੂ ਹੈਲਪਿੰਗ ਹੈਂਡ ਫਾਊਂਡੇਸ਼ਨ ਦੇ ਆਫਿਸ ਤੇ। ਮੈਂ ਸਮਰਤਾ ਕੌਰ, the state executive member of N G O cell, ਤੇ ਮੈਂ ਬਹੁਤ ਜੀ ਆਇਆਂ ਨੂੰ ਕਰਦੀ ਹਾਂ ਅਨੁਪਮਾ ਮੈਮ ਜੀ ਦਾ ਤੇ ਬਹੁਤ ਪਿਆਰ ਮਿਲ ਰਿਹਾ ਇੱਥੇ ਲੋਕਾਂ ਦੇ ਵਿੱਚ। ਸਾਡਾ ਵਾਰਡ ਨੰਬਰ ਇਕਾਸੀ, ਜਿੰਨੀਆਂ ਮਹਿਲਾਵਾਂ ਨੇ ਅੱਜ ਇੱਥੇ ਇਕੱਠੀਆਂ ਹੋਈਆਂ ਨੇ, ਅਸੀਂ ਡੋਰ ਟੂ ਡੋਰ ਕੈਂਪੇਨ ਕਰਨ ਲਈ ਇਕੱਠੇ ਹੋਏ ਹਾਂ ਤੇ ਸਾਰਿਆਂ ਨੂੰ ਉਹਨਾਂ ਨੂੰ ਪੂਰੀ ਤਰ੍ਹਾਂ ਵਿਸ਼ਵਾਸ ਦਿਲਾਉਂਦੇ ਹਾਂ, ਸਾਡੇ ਇਸ ਵਾਰਡ ਦੇ ਵਿੱਚੋਂ ਜਿੰਨੀਆਂ ਵੋਟ ਜ਼ਿਆਦਾ ਤੋਂ ਜ਼ਿਆਦਾ ਹੋ ਸਕੇ ਬਿੱਟੂ ਜੀ ਦੇ ਨਾਮ ਹੀ ਲੈ ਕੇ ਜਾਵਾਂਗੇ। ਸੋ ਅਬ ਕੀ ਬਾਰ ਚਾਰ ਸੌ ਪਾਰ। Thank you.
N G O ਚਲਾ ਰਹੇ ਹੋ ਨਾਲ ਨਾਲ, ਕੀ ਮੈਸੇਜ ਹੋਊਗਾ ਤੁਹਾਡੇ ਸਾਹਮਣੇ?
ਦੇਖੋ, ਇੱਕ ਰਾਜਨੀਤੀ ਵੀ ਸਮਾਜ ਸੇਵਾ ਹੀ ਹੈ, ਠੀਕ ਹੈ। ਜਿਹੜੇ ਆਪਣੇ ਕੈਂਡੀਡੇਟ ਨੇ ਰਵਨੀਤ ਸਿੰਘ ਬਿੱਟੂ ਜੀ, ਉਹ ਸਮਾਜ ਸੇਵਕ ਤੋਂ ਘੱਟ ਨਹੀਂ ਹੈਗੇ। ਜਦੋਂ ਇੱਕ ਕੈਂਡੀਡੇਟ ਨੂੰ ਪਤਾ ਲੱਗ ਜੇ ਕਿ ਉਹ ਵਾਕਈ ਹੀ ਸਮਾਜ ਸੇਵਕ ਹੈ, ਅਤੇ ਇੱਕ ਹੁੰਦੀ ਹੈ ਰਾਜਨੀਤੀ, ਇੱਕ ਹੁੰਦੀ ਹੈ ਸਿਆਸਤ, ਅਤੇ ਤੁਹਾਨੂੰ ਬਿੱਟੂ ਜੀ ਦਾ ਤਾਂ ਪਿਛਲਾ ਰਿਕਾਰਡ ਤਾਂ ਪਤਾ ਹੀ ਹੈ ਅਤੇ ਬਹੁਤ ਵਧੀਆ ਕਰਦੇ ਆ ਰਹੇ ਨੇ। ਐਨ ਜੀ ਓ ਜਦੋਂ ਕਿਸੇ ਦੇ ਨਾਲ ਮਿਲ ਜਾਂਦੇ ਨੇ ਨਾ, ਮੈਨੂੰ ਲੱਗਦਾ ਕਿ ਇੱਕ ਸਮਾਜ ਸੇਵਕ ਸਮਾਜ ਸੇਵਕ ਨਾਲ ਮਿਲ ਗਏ ਹੈ, ਅਤੇ ਹੁਣ ਸਾਨੂੰ ਵੀ ਐਨ ਜੀ ਓ ਵਾਲਿਆਂ ਨੂੰ ਵੀ ਬਿੱਟੂ ਜੀ ਵੱਲੋਂ ਕਾਫੀ ਸਪੋਰਟ ਮਿਲੇਗੀ ਕਿ ਵਾਕਈ, ਕਿਉਂਕਿ ਇੱਕ ਮੋਦੀ ਸਰਕਾਰ ਵੀ ਚਾਹੁੰਦੀ ਹੈ, ਜਿਵੇਂ ਸੈਂਟਰਲ ਗੌਰਮੈਂਟ ਨੇ ਸੈਲਸ ਬਣਾਏ ਨੇ, ਐਨ ਜੀ ਓ ਸੈਲਸ ਬਣਾਏ ਨੇ, ਅਤੇ ਸਾਡੀ ਹੈਲਪ ਕਰਨ ਲਈ ਹੀ ਬਣਾਏ ਆ। ਜਿੰਨੀਆਂ ਸਕੀਮਸ ਬਣਾਈਆਂ ਨੇ, ਸਾਨੂੰ ਬਿੱਟੂ ਜੀ ਬਿਲਕੁਲ ਲੈ ਕੇ ਦੇਣਗੇ ਅਤੇ ਅਸੀਂ ਪਬਲਿਕ ਤੱਕ ਸਾਡਾ ਪਹੁੰਚਾਉਣਾ ਕੰਮ ਹੈ ਅਤੇ ਅਸੀਂ ਜ਼ਰੂਰ ਪਹੁੰਚਾਵਾਂਗੇ। So thank you so much.
ਵਜਾਓ ਢੋਲ ਤੇ।